ਸ੍ਰੀ ਅਨੰਦਪੁਰ ਸਾਹਿਬ ਦੀ 130 ਸਾਲ ਪੁਰਾਣੀ ਵਿਦਿਅਕ ਸੰਸਥਾ ਐਸਜੀਐਸ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵਿਖੇ ਚੀਫ ਖਾਲਸਾ ਦੀਵਾਨ ਵੱਲੋਂ ਕਰਵਾਈ ਜਾਣ ਵਾਲੀ 68ਵੀਂ ਵਿਸ਼ਵ ਸਿੱਖ ਵਿਦਿਅਕ ਕਾਨਫਰੰਸ ਨੂੰ ਲੈ ਕੇ ਤਿਆਰੀਆਂ ਜੰਗੀ ਪੱਧਰ ਤੇ ਹਨ। ਉਗੇਥੇ ਹੀ ਚੀਫ ਖਾਲਸਾ ਦੀਵਾਨ ਚੈਰੀਟੇਬਲ ਸੁਸਾਇਟੀ ਦੇ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਨਿੱਝਰ ਖੁਦ ਇਸ ਇਲਾਕੇ ਦੀ ਸਾਰਿਆਂ ਤੋਂ ਪੁਰਾਣੀ ਵਿਦਿਅਕ ਸੰਸਥਾ ਵਿਖੇ ਪਹੁੰਚ ਕੇ ਪ੍ਰਬੰਧਾਂ ਨੂੰ ਅੰਤਿਮ ਛੋਹਾਂ ਦੇ ਰਹੇ ਹਨ। ਇਹ ਵਿਸ਼ਵ ਸਿੱਖ ਕਾਨਫਰੰਸ 21, 22 ਅਤੇ 23 ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਦੇ ਖਾਲਸਾ ਸਕੂਲ ਵਿਖੇ ਹੋ ਰਹੀ ਹੈ। ਡਾਕਟਰ ਨਿੱਝਰ ਨੇ ਕਿਹਾ ਕਿ 21 ਨਵੰਬਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਉਪਰੰਤ ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਜਾਵੇਗਾ, ਜੋ ਕਿ ਸਾਰੇ ਸ਼ਹਿਰ ਤੋਂ ਹੁੰਦਾ ਹੋਇਆ ਖਾਲਸਾ ਸਕੂਲ ਵਿਖੇ ਸਮਾਪਤ ਹੋਵੇਗਾ। ਇਸ ਤੋਂ ਬਾਅਦ ਸ਼ਾਮੀ 5 ਤੋਂ 9 ਵਜੇ ਤੱਕ ਮਹਾਨ ਕੀਰਤਨ ਦਰਬਾਰ ਹੋਵੇਗਾ। 22 ਨਵੰਬਰ ਨੂੰ ਸੈਮੀਨਾਰ ਹੋਣਗੇ, ਜਿਸ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸਿੱਖ ਪੰਥ ਦੇ ਨਾਮੀ ਵਿਦਵਾਨ ਪਹੁੰਚਣਗੇ ਅਤੇ ਸਿੱਖ ਪੰਥ ਵਿੱਚ ਵਿੱਦਿਆ ਦੇ ਖੇਤਰ ਵਿੱਚ ਤਰੱਕੀ ਅਤੇ ਚੁਣੌਤੀਆਂ ਬਾਰੇ ਖੁੱਲ੍ਹ ਕੇ ਵਿਚਾਰ ਚਰਚਾ ਹੋਵੇਗੀ। ਇਸ ਤੋਂ ਬਿਨਾਂ ਪੰਜਾਬੀ ਭਾਸ਼ਾ ਦਾ ਵਿਕਾਸ, ਵਿਗਿਆਨ, ਆਧੁਨਿਕ ਸਿੱਖਿਆ, ਵਾਤਾਵਰਣ, ਵਿਦਿਆਰਥੀਆਂ ਦਾ ਦਿਮਾਗੀ ਵਿਕਾਸ, ਕੰਪਿਊਟਰ ਅਤੇ ਇੰਟਰਨੈਟ ਦਾ ਯੁੱਗ, ਪੱਤਰਕਾਰੀ ਅਤੇ ਖੇਤੀਬਾੜੀ ਬਾਰੇ ਵੀ ਗੱਲਬਾਤ ਹੋਵੇਗੀ। ਜਦੋਂ ਕਿ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਰਾਹੀਂ ਸਿੱਖਿਆ ਤੇ ਵੀ ਵਿਚਾਰ ਚਰਚਾ ਕੀਤੀ ਜਾਵੇਗੀ। ਅੰਤਿਮ ਦਿਨ 23 ਨਵੰਬਰ ਨੂੰ ਨਾਮੀ ਸ਼ਖਸੀਅਤਾਂ ਵੱਲੋਂ ਵਿਚਾਰ ਚਰਚਾ ਕੀਤੀ ਜਾਵੇਗੀ। ਉਨ੍ਹਾਂ ਕਿਹਾ ਕਿ ਨੌਵੇਂ ਪਾਤਸ਼ਾਹ ਦੀ ਵਰਸੋਈ ਅਤੇ ਦਸ਼ਮੇਸ਼ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਇਸ ਧਰਤੀ ਤੇ ਇਹ ਕਾਨਫਰੰਸ ਹੋਣੀ ਬਹੁਤ ਹੀ ਭਾਗਾਂ ਵਾਲੀ ਗੱਲ ਹੈ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਇਸ ਕਾਨਫਰੰਸ ਵਿੱਚ 8000 ਦੇ ਕਰੀਬ ਵਿਦਿਆਰਥੀ ਭਾਗ ਲੈ ਰਹੇ ਹਨ। ਡਾਕਟਰ ਨਿੱਝਰ ਦਾ ਕਹਿਣਾ ਹੈ ਕਿ ਇਸ ਸਕੂਲ ਦੀ ਸਦੀਆਂ ਪੁਰਾਣੀ ਇਮਾਰਤ ਨੂੰ ਸਾਂਭ ਸੰਭਾਲ ਕਰਾਂਗੇ ਅਤੇ ਇਸ ਸਕੂਲ ਨੂੰ ਇੱਕ ਖੇਡ ਹੱਬ ਵਜੋਂ ਵੀ ਵਿਕਸਿਤ ਕਰਾਂਗੇ। ਇੱਥੇ ਇਹ ਵੀ ਦੱਸ ਦਈਏ ਕਿ ਇਸ ਸਕੂਲ ਦੀ ਸ਼ੁਰੂਆਤ 1894 ਵਿੱਚ ਸੋਢੀ ਘਰਾਣੇ ਦੀ ਨੂੰਹ ਮਾਤਾ ਰਾਜ ਦੇਈ ਵੱਲੋਂ ਆਪਣੇ ਇਕਲੌਤੇ ਪੁੱਤਰ ਸੋਢੀ ਗੁਰਬਚਨ ਸਿੰਘ ਦੀ ਯਾਦ ਵਿੱਚ 112 ਕਨਾਲ ਜ਼ਮੀਨ ਦਾਨ ਕਰਕੇ ਕੀਤੀ ਗਈ ਸੀ। ਪਹਿਲਾਂ ਇਹ ਸਕੂਲ ਖਾਲਸਾ ਐਂਗਲੋ ਵਰਨਾਕੂਲਰ ਸਕੂਲ ਤੇ 1903 ਵਿੱਚ ਮਿਡਲ ਅਤੇ 1921 ਵਿੱਚ ਚੀਫ ਖਾਲਸਾ ਦੀਵਾਨ ਦੇ ਪ੍ਰਬੰਧ ਹੇਠ ਆਇਆ। ਇਸ ਸਕੂਲ ਵਿੱਚ ਨਾਮੀ ਸ਼ਖਸੀਅਤਾਂ ਸਿੱਖਿਆ ਹਾਸਲ ਕਰਕੇ ਵੱਡੇ ਅਹੁਦਿਆਂ ਤੇ ਕੰਮ ਕਰ ਚੁੱਕੇ ਹਨ। ਜਦੋਂ ਕਿ ਮਰਹੂਮ ਰਾਸ਼ਟਰਪਤੀ ਗਿਆਨੀ ਜੈਲ ਸਿੰਘ, ਕੌਮੀ ਘੱਟ ਗਿਣਤੀ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਸਮੇਤ ਕਈ ਸ਼ਖਸੀਅਤਾਂ ਇਸ ਸਕੂਲ ਦੀ ਪ੍ਰਬੰਧਕ ਕਮੇਟੀ ਦੀਆਂ ਪ੍ਰਧਾਨ ਰਹਿ ਚੁੱਕੀਆਂ ਹਨ। ਸਕੂਲ ਦੀ ਮੌਜੂਦਾ ਮੁਖੀ ਪ੍ਰਿੰਸ ਸੁਖਪਾਲ ਕੌਰ ਵਾਲੀਆ ਨੇ ਦੱਸਿਆ ਕਿ ਇਸ ਸਕੂਲ ਵਿਖੇ ਅਤਿ ਆਧੁਨਿਕ ਸਹੂਲਤਾਂ ਨਾਲ ਪ੍ਰੀ ਪ੍ਰਾਇਮਰੀ ਤੋਂ ਪੰਜਵੀਂ ਤੱਕ ਅੰਗਰੇਜ਼ੀ ਮੀਡੀਅਮ ਅਤੇ 12ਵੀਂ ਤੱਕ ਸਾਰੇ ਸਟਰੀਮ ਵਿੱਚ ਸਿੱਖਿਆ ਦਿੱਤੀ ਜਾਂਦੀ ਹੈ। ਉਨ੍ਹਾਂ ਕਿਹਾ ਕਿ ਉਨ੍ਹਾਂ ਨੂੰ ਮਾਣ ਹੈ ਕਿ ਉਹ ਸਦੀਆਂ ਪੁਰਾਣੇ ਇਸ ਸਕੂਲ ਦੇ ਪ੍ਰਿੰਸੀਪਲ ਵਜੋਂ ਸੇਵਾਵਾਂ ਨਿਭਾ ਰਹੇ ਹਨ।
ਤੁਮਰੀ ਕਰੋ ਨਿਤ ਆਸ ਕਰੋ, ਨਿਤ ਆਸ, ਪ੍ਰਭ ਕੀਜੈ ਕਿਰਪਾ, ਕਿਰਪਾ ਨਿਧਾਨ, ਹਮ ਹਰਿ ਗੁਣ ਗਾਵੇਂਗੇ, ਪ੍ਰਭ ਮੋਹਿ ਕਬ ਗਲ ਲਾਵੇਂਗੇ, ਪ੍ਰਭ ਮੋਹਿ ਕਬ ਗਲ ਲਾਵੇਂਗੇ।
ਵਰਲਡ ਸਿੱਖ ਐਜੂਕੇਸ਼ਨ ਕਾਨਫਰੰਸ ਅਸੀਂ ਕਰਾ ਰਹੇ ਹਾਂ, ਉਹ 21, 22 ਤੇ 23 ਨਵੰਬਰ ਨੂੰ ਹੋ ਰਹੀ ਹੈ ਔਰ ਹਰ 2 ਸਾਲਾਂ ਬਾਅਦ ਅਸੀਂ ਇਹ ਵਰਲਡ ਸਿੱਖ ਐਜੂਕੇਸ਼ਨ ਕਾਨਫਰੰਸ ਕਰਾਉਂਦੇ ਹਾਂ ਚੀਫ ਖਾਲਸਾ ਦੀਵਾਨ ਵੱਲੋਂ। ਤੇ 21 ਤਰੀਕ ਨੂੰ ਸਾਡਾ ਸਵੇਰੇ ਆਰੰਭ ਹੋਏਗਾ। ਉਹ ਸਕੂਲ ਦੇ ਬੱਚੇ ਸਾਡੇ ਜਿਹੜੇ ਨੇ, ਉਹ ਇੱਕ ਨਗਰ ਕੀਰਤਨ ਦੇ ਰੂਪ ਵਿੱਚ ਜਿਹੜਾ ਕਾਲਜ ਹੈ ਗੁਰੂ ਤੇਗ ਬਹਾਦਰ ਕਾਲਜ, ਹਾਂਜੀ, ਉੱਥੋਂ ਲੈ ਕੇ ਚੱਲਦੇ ਹੋਏ ਤੇ ਸਕੂਲ ਦੇ ਪ੍ਰੈਮਿਸਿਸ ਤੇ ਪਹੁੰਚਣਗੇ ਤੇ ਉਹਦੇ ਬਾਅਦ ਲੰਗਰ ਛਕਣਗੇ। ਸ਼ਾਮ ਨੂੰ ਸਾਡਾ ਹੋਏਗਾ ਕੀਰਤਨ ਦਰਬਾਰ ਹੋਏਗਾ ਜੀ। ਤੇ 22 ਤਰੀਕ ਨੂੰ ਸੈਮੀਨਾਰਸ ਹੋਣਗੇ, ਐਗਜ਼ੀਬਿਸ਼ਨਸ ਹੋਣਗੀਆਂ। 23 ਤਰੀਕ ਨੂੰ ਜਿਹੜੇ ਸਾਡਾ ਫਾਈਨਲ ਡੇ ਹੋਏਗਾ, ਉਹਦੇ ਜਿਹੜੇ ਸਾਡੇ ਮੁੱਖ ਅਤਿਥੀ ਆਉਣਗੇ, ਜਿਹੜੇ ਸਾਡੇ ਮੁੱਖ ਮਹਿਮਾਨ ਆਉਣਗੇ, ਉਹ ਸਾਡਾ ਪ੍ਰੋਗਰਾਮ ਚੱਲੇਗਾ ਦੁਪਹਿਰ ਤੱਕ। ਸੋ ਇਹ 3 ਦਿਨ ਦਾ ਪ੍ਰੋਗਰਾਮ ਹੈ ਸਾਡਾ, ਜਿਹਦੇ ਚ ਅਸੀਂ ਆਸ ਕਰਦੇ ਕਿ ਪਰਮਾਤਮਾ ਸਭ ਤੇ ਮਿਹਰ ਕਰੇਗਾ ਔਰ ਕਾਮਯਾਬੀ ਬਖਸ਼ੇਗਾ।
ਕਿੰਨੇ ਬੱਚੇ ਭਾਗ ਲੈ ਰਹੇ ਹੈ?
8000 ਬੱਚਾ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਸਾਡਾ ਆਏਗਾ ਸਾਰਾ।
ਇਹ ਸ਼੍ਰੀ
ਇਸ ਤਰ੍ਹਾਂ ਸੀਗਾ, ਅਸੀਂ ਸੋਚਿਆ ਕਿ ਸਾਨੂੰ ਅੰਮ੍ਰਿਤਸਰ ਤੋਂ ਬਾਹਰ ਨਿਕਲਣਾ ਚਾਹੀਦਾ ਤੇ ਨਹੀਂ ਤਾਂ ਅੰਮ੍ਰਿਤਸਰ, ਤਰਨਤਾਰਨ ਨੂੰ ਤਾਂ ਕਾਨਪੁਰ ਵੀ ਹੋਈ ਹੈ, ਬੰਬੇ ਵੀ ਹੋਈ ਹੈ। ਤੇ ਇਸ ਕਰਕੇ ਸੋਚਿਆ ਕਿ ਸਾਨੂੰ ਬਾਹਰ ਆਉਣਾ ਚਾਹੀਦਾ ਔਰ ਸਾਡੇ ਕੋਲ ਐਡਾ ਸੋਹਣਾ ਇੱਥੇ ਐਡਾ ਚੰਗਾ ਸਕੂਲ ਹੈ, ਐਡਾ ਪੁਰਾਣਾ ਸਕੂਲ ਹੈ ਤੇ ਇਤਿਹਾਸਕ ਧਰਤੀ ਹੈ।
ਸਾਡੇ ਗੁਰੂਆਂ ਦੀ ਉਹਨਾਂ ਚਰਨ ਛੂਹ ਧਰਤੀ ਹੈ ਇੱਥੇ। ਸੋ ਅਸੀਂ ਇਹ ਸੋਚਿਆ ਕਿ ਸਾਨੂੰ ਇੱਥੇ ਹੀ ਕਾਨਫਰੰਸ ਕਰਾਉਣੀ ਚਾਹੀਦੀ ਹੈ, ਜਿੱਥੇ ਸਿੱਖੀ ਦਾ ਧੁਰਾ ਹੈ, ਜਿੱਥੋਂ ਸਿੱਖੀ ਸ਼ੁਰੂ ਹੋਈ ਹੈ। ਸੋ ਇਸ ਤੋਂ ਚੰਗੀ ਸਾਡੇ ਕੋਲ ਜਗ੍ਹਾ ਹੋਰ ਕੋਈ ਨਹੀਂ ਸੀਗੀ। ਨਾਲੇ ਇਸੇ ਬਹਾਨੇ ਅਸੀਂ ਇਹਨੂੰ ਡਿਵੈਲਪ ਕਰ ਲਾਂਗੇ ਸਕੂਲ ਨੂੰ ਹੋਰ ਜ਼ਿਆਦਾ, ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਹੋਰ ਵੱਡੇ ਲੈਵਲ ਤੇ ਇੱਕ ਸਪੋਰਟਸ ਦੇ ਤੌਰ ਤੇ ਇੱਕ ਹੱਬ ਬਣਾਇਆ ਜਾਵੇ, ਜਿਵੇਂ ਅਸੀਂ ਅਕੈਡਮੀਆਂ ਬਣਾ ਲਈਏ ਇੱਥੇ ਫੁੱਟਬਾਲ ਦੀ, ਹਾਕੀ ਦੀ, ਐਥਲੈਟਿਕਸ ਦੀ। ਪਲੱਸ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਇੱਥੇ ਸਾਡੇ ਜਿਹੜੇ ਬੱਚੇ ਬਾਕੀ ਸਕੂਲਾਂ ਦੇ ਨੇ, ਉਹ ਸ਼ੁੱਕਰ ਸ਼ਨੀ ਐਤ ਆਇਆ ਕਰਨ ਤੇ ਆ ਕੇ ਇੱਥੇ ਖੇਡਣ ਸਮਰ ਕੈਂਪ ਵਾਂਗੂ, ਤੇ ਆ ਕੇ ਆਪਣੇ ਜਿਹੜੇ ਧਾਰਮਿਕ ਸਥਾਨ ਨੇ ਉੱਥੇ ਆਪਣੇ ਦਰਸ਼ਨ ਕਰਨ, ਜਾ ਕੇ ਰੋਪਵੇ ਨਜ਼ਦੀਕ ਹੈਗਾ, ਰੋਪਵੇ ਜਾਣ, ਟਰੈਕਿੰਗ ਕਰਨ। ਸੋ ਜਿਹੜੇ ਬੱਚਿਆਂ ਦੇ ਡਿਵੈਲਪਮੈਂਟ ਹੈ, ਉਸ ਵਾਸਤੇ ਅਸੀਂ ਚਾਹੁੰਦੇ ਕਿ ਸਾਡਾ ਧੁਰਾ ਬਣੇ, ਇਸ ਕਰਕੇ ਅਸੀਂ ਚੁਣਿਆ ਸੀਗਾ।
22 ਤੇ 23 ਦੀ ਕੀ ਰੂਪ ਰੇਖਾ ਜੀ?
22 ਨੂੰ ਸਵੇਰੇ ਸੈਮੀਨਾਰ ਸ਼ੁਰੂ ਹੋਣਗੇ ਸ਼ਾਮ ਤੱਕ, ਉਹਦੇ ਬਾਅਦ ਅਸੀਂ ਫ੍ਰੀ ਹਾਂ।
ਕੀ ਕੀ ਸੈਮੀਨਾਰ ਚ ਕੀ ਕੀ ਹੈ ਜੀ?
ਸੈਮੀਨਾਰ ਸਾਡੇ ਬੇਸਿਕਲੀ ਇੱਕ ਤਾਂ ਪੰਜਾਬੀ ਤੇ ਨੇ, ਇੱਕ ਵਾਤਾਵਰਨ ਤੇ ਨੇ। ਸੋ ਬੇਸਿਕਲੀ ਸਾਡੇ ਦੋ ਮੁੱਦੇ ਜਿਹਦੀ ਸਾਨੂੰ ਲੋੜ ਬਹੁਤ ਜ਼ਿਆਦਾ ਹੈਗੀ ਹੈ, ਪੰਜਾਬੀ ਨੂੰ ਸੰਭਾਲਣ ਦੀ ਤੇ ਵਾਤਾਵਰਨ ਨੂੰ ਸੰਭਾਲਣ ਦੀ। ਸੋ ਇਹ ਸਾਡੇ ਮੇਨ ਨੇ ਦੋ ਸਾਡੇ। ਸੋ ਸਾਇੰਸ ਤੇ ਵੀ ਰੱਖੇ ਆ ਕਿ ਬੱਚੇ ਜਿਹੜੇ ਨੇ ਉਹ ਕਿਹੜੀ ਕਿਹੜੀ ਸਟਰੀਮ ਜਾ ਸਕਦੇ ਆ, ਕਿਉਂਕਿ ਸਾਡੇ ਬੱਚਿਆਂ ਵਾਸਤੇ ਅਗਾਂਹ ਰਾਹ ਬੜੇ ਬੰਦ ਹੋਏ ਨੇ। ਸੋ ਅਸੀਂ ਸੋਚਿਆ ਕਿ ਸਾਨੂੰ ਜਿਸ ਤਰ੍ਹਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ ਜਾਂ ਸੈਮੀ ਕੰਡਕਟਰਸ ਨੇ ਜਾਂ ਸਪੇਸ ਹੈ, ਸੋ ਇਹਨਾਂ ਬਾਰੇ ਵੀ ਬੱਚਿਆਂ ਨੂੰ ਦੱਸਿਆ ਜਾਵੇ ਤਾਂ ਕਿ ਬੱਚਿਆਂ ਦੇ ਜਿਹੜੇ ਮਾਨਸਿਕ ਹੋਰਾਈਜ਼ਨ ਹੈ ਉਹਨਾਂ ਦੇ ਵਧਣ। ਜਿਹੜੀ ਸਾਡੀ ਕਾਨਫਰੰਸ ਹੈ ਬੇਸਿਕਲੀ ਮਾਂ ਬੋਲੀ ਨੂੰ ਸਮਰਪਿਤ ਹੈ। ਤਾਂ ਹੀ ਮੈਂ ਤੁਹਾਨੂੰ ਦੱਸਿਆ ਕਿ ਸਭ ਤੋਂ ਪਹਿਲਾਂ ਅਸੀਂ ਪੰਜਾਬੀ ਨੂੰ ਅਹਿਮੀਅਤ ਦਿੱਤੀ ਹੈ, ਦੂਜੇ ਵਾਤਾਵਰਨ ਦਿੱਤੀ ਹੈ, ਤੀਜੀ ਬੱਚਿਆਂ ਦੇ ਮੈਂਟਲ ਡਿਵੈਲਪਮੈਂਟ।
ਰਿਹਾਇਸ਼ ਦਾ ਕੀ ਕੀ ਪ੍ਰਬੰਧ ਹੈ, ਰਿਹਾਇਸ਼ ਦਾ ਜੀ ਬੱਚਿਆਂ ਦੇ?
ਰਿਹਾਇਸ਼ ਦਾ ਜੀ, ਬੱਚੇ ਸਾਡੇ ਨਹੀਂ ਰਹਿਣਗੇ, ਬੱਚੇ ਵਾਪਸ ਜਾਣਗੇ ਆਪਣੇ, ਛੋਟੇ ਹੋਣਗੇ ਤਾਂ ਉਹਨਾਂ ਨੂੰ ਰੱਖਾਂਗੇ ਨਹੀਂ ਅਸੀਂ। ਤੇ ਜਿਹੜੇ ਸਾਡੇ ਟੀਚਰ ਸਾਹਿਬਾਨ ਆਉਣਗੇ ਜਾਂ ਦੂਜੇ ਗੈਸਟ ਆਉਣਗੇ, ਮੈਂਬਰ ਸਾਹਿਬਾਨ ਆਉਣਗੇ, ਉਹ ਸਾਡੇ ਕੋਲ ਪਰਮਾਤਮਾ ਦੀ ਮਿਹਰ ਹੈ, ਸਾਡੇ ਕੋਲ ਕਾਫੀ ਇੱਥੇ ਸ਼ਹਿਰ ਸਰਾਵਾਂ ਹੈਗੀਆਂ ਜਿਨ੍ਹਾਂ 'ਚ ਅਸੀਂ ਬੁਕਿੰਗ ਕਰਾ ਲਈ ਹੈ। ਇਹ ਤਾਂ ਮੈਂ 2 ਸਾਲ ਤੋਂ ਕਰ ਰਿਹਾ, ਪਰ ਕਿਸੇ ਬੰਨੇ ਮੇਰੀ ਗੱਲ ਲੱਗ ਨਹੀਂ ਰਹੀ। ਮੈਂ ਚਾਹੁੰਦਾ ਕਿ ਇਹਨੂੰ ਜਿਸ ਤਰ੍ਹਾਂ ਓਰੀਜਨਲ ਸੀਗੀ, ਜਿਵੇਂ ਕਿ ਅਸੀਂ ਇਹਦੀਆਂ ਜਿਹੜੀਆਂ ਦੀਵਾਰਾਂ ਨੇ ਉੱਥੇ ਪਲਸਤਰ ਪਲੁਸਤਰ ਹੋਇਆ, ਉਹਨੂੰ ਝਾੜ ਕੇ ਤੇ ਇਹਨੂੰ ਪੁਆਇੰਟਿੰਗ ਕਰੀਏ ਕਲੀ ਨਾਲ, ਤੇ ਜਿਹੜੇ ਪੁਰਾਣੇ ਅਸੀਂ ਇਸਤੇਮਾਲ ਕਰਦੇ ਸੀ ਚੀਜ਼ਾਂ, ਤਾਂ ਕਿ ਪੁਰਾਣੀ ਜਿਹੜੀ ਦਿੱਖ ਸੀਗੀ ਇਹਦੀ, ਉਹੀ ਵਾਪਸ ਆਵੇ। ਸੋ ਜਿਹੜੀ ਮੈਨੂੰ ਕੰਸਰਨ ਇੱਕ ਹੈਗਾ ਉਹ ਛੱਤ ਦਾ ਵੀ ਛੱਤ ਕਿੰਨੀ ਸੇਫ ਹੈ। ਉਹਦੇ ਦੋ ਤਿੰਨ ਸਟੱਡੀਜ਼ ਕਰਾਈਆਂ, ਪਰ ਮੈਨੂੰ ਕੋਈ ਪੱਕੇ ਤੌਰ ਤੇ ਕੋਈ ਰਿਜ਼ਲਟ ਇਹਦਾ ਆਇਆ ਨਹੀਂ ਹੈ। ਲੇਕਿਨ ਅਸੀਂ ਇਸ ਪਿੱਛੇ ਪਏ ਹੋਏ ਹਾਂ, ਇਸ ਖਹਿੜੇ ਮੱਲੇ ਦੇ ਗੱਲ ਦੇ ਪਿੱਛੇ ਅਸੀਂ ਬਹੁਤ ਧਿਆਨ ਦੇ ਰਹੇ ਹਾਂ ਇਸ ਨੂੰ, ਔਰ ਮੈਨੂੰ ਆਸ ਹੈ ਕਿ ਅਗਲੇ 2 ਸਾਲ 'ਚ ਅਸੀਂ ਇਹਦਾ ਰੂਪ ਰੇਖਾ ਚੰਗੀ ਬਣਾ ਲਾਂਗੇ।
ਮੈਂ ਸਭ ਤੋਂ ਪਹਿਲਾਂ ਤਾਂ ਪ੍ਰਧਾਨ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਸਮੁੱਚੀ ਮੈਨੇਜਮੈਂਟ ਦਾ, ਜਿਨ੍ਹਾਂ ਨੇ ਸਾਡੇ ਸਕੂਲ ਨੂੰ ਚੁਣਿਆ, ਕਿਉਂਕਿ ਇਹ ਇਲਾਕੇ ਦੀ ਸਭ ਤੋਂ ਪੁਰਾਣੀ ਸੰਸਥਾ ਹੈ ਤੇ ਇਹਦੇ ਵਿੱਚ ਪਹਿਲੀ ਵਾਰ ਇਹ ਵਿੱਦਿਅਕ ਕਾਨਫਰੰਸ ਕਰਵਾਈ ਜਾ ਰਹੀ ਹੈ। ਮੈਂ ਸਮਝਦੀ ਹਾਂ ਇਹ ਆਪਣੇ ਆਪ ਵਿੱਚ ਬਹੁਤ ਮਾਣ ਦੀ ਗੱਲ ਹੈ ਤੇ ਮੈਂ ਸਮੁੱਚੀ ਮੈਨੇਜਮੈਂਟ ਤੇ ਖਾਸ ਕਰ ਪ੍ਰਧਾਨ ਜੀ ਦਾ, ਜਿਨ੍ਹਾਂ ਦਾ ਇਹ ਸੁਪਨਾ ਸੱਚ ਹੋਣ ਜਾ ਰਿਹਾ ਹੈ ਕਿ ਮੈਂ ਇੱਥੇ ਇਸ ਪੁਰਾਣੀ ਸੰਸਥਾ ਦੇ ਵਿੱਚ ਵਿੱਦਿਅਕ ਕਾਨਫਰੰਸ ਕਰਾਉਣੀ ਹੈ। 21, 22 ਤੇ 23 ਨੂੰ ਇਹ ਕਾਨਫਰੰਸ ਹੋਣ ਜਾ ਰਹੀ ਹੈ ਤੇ ਇਸ ਦੇ ਲਈ ਪ੍ਰਬੰਧ ਹੈ ਜਿਹੜੇ ਉਹ ਕਾਫੀ ਲੰਮੇ ਸਮੇਂ ਤੋਂ ਚੱਲ ਰਹੇ ਆ ਤੇ ਹੁਣ ਅੰਤਿਮ ਛੂਹਾਂ ਤੇ ਹੈ ਤੇ ਸਾਰਾ ਹੀ ਕੰਮ ਆਲਮੋਸਟ ਕੰਪਲੀਟ ਹੋਣ ਜਾ ਰਿਹਾ ਹੈ। 19 ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ 21 ਤਰੀਕ ਨੂੰ ਸਵੇਰੇ ਅਖੰਡ ਪਾਠ ਸਾਹਿਬ ਦੇ ਭੋਗ ਪਾਉਣ ਉਪਰੰਤ ਆਸਾ ਦੀ ਵਾਰ ਦੇ ਕੀਰਤਨ ਹੋਏਗਾ ਤੇ ਸਮਾਪਤੀ ਤੋਂ ਬਾਅਦ ਨਗਰ ਕੀਰਤਨ ਹੈ ਜਿਹੜਾ ਉਹ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਤੋਂ ਆਰੰਭ ਹੋ ਕੇ ਸਕੂਲ ਵਿੱਚ ਪਹੁੰਚੇਗਾ। ਤੇ ਬਾਕੀ ਸਾਰੀ ਰੂਪਰੇਖਾ ਤਿੰਨਾਂ ਦਿਨਾਂ ਦੀ ਹੈ ਜਿਹੜੀ ਉਹ ਪ੍ਰਧਾਨ ਜੀ ਨੇ ਦੱਸੀ ਹੈ। ਤੇ ਮੈਂ ਸਾਰੇ ਹੀ ਇਲਾਕੇ ਨੂੰ ਬੇਨਤੀ ਕਰਨਾ ਚਾਹਾਂਗੀ ਕਿ ਸਾਰੇ ਹੀ ਇਸ ਕਾਨਫਰੰਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ, ਇਸ ਦਾ ਲਾਭ ਉਠਾਉਣ। ਤੇ ਮੈਂ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਦੀ ਹਾਂ ਕਿ ਤਿੰਨੋਂ ਹੀ ਦਿਨ ਸਾਰੇ ਹੀ ਇਸ ਕਾਨਫਰੰਸ ਦੇ ਵਿੱਚ ਸ਼ਿਰਕਤ ਕਰਨ।
ਪ੍ਰਬੰਧ ਇੱਥੇ?
ਹਾਂਜੀ, ਵਾਟਰਪ੍ਰੂਫ ਟੈਂਟ ਲੱਗੇਗਾ, ਸੈਮੀਨਾਰਸ ਦੇ ਲਈ ਪ੍ਰਬੰਧ ਕੀਤੇ ਜਾ ਰਹੇ ਨੇ ਤੇ ਅਲੱਗ-ਅਲੱਗ ਐਗਜ਼ੀਬਿਸ਼ਨਸ ਲੱਗਣਗੀਆਂ। ਔਰ ਇਹ ਜਿਹੜੀ ਕਾਨਫਰੰਸ ਹੈ, ਇਹ ਪੰਜਾਬੀ ਬੋਲੀ ਨੂੰ ਸਮਰਪਿਤ ਹੈ ਤੇ ਉਹਦੇ ਨਾਲ ਸੰਬੰਧਿਤ ਜਿਹੜੀਆਂ ਐਗਜ਼ੀਬਿਸ਼ਨਸ ਹੈਗੀਆਂ ਉਹ ਲੱਗਣਗੀਆਂ, ਜੋ ਕਿ ਸਿੱਖ ਵਿਰਸੇ ਨੂੰ ਵੀ ਪ੍ਰਦਰਸ਼ਿਤ ਕਰਨਗੀਆਂ। ਇਹ ਇਸ ਕਾਨਫਰੰਸ ਦਾ ਇੱਕ ਨਿਵੇਕਲਾ ਕੰਮ ਹੈ। ਤੇ ਸੈਮੀਨਾਰਸ ਤੋਂ ਬਾਅਦ ਜੋ ਸ਼ਾਮ ਨੂੰ ਇੱਕ ਲਾਈਟ ਐਂਡ ਸਾਊਂਡ ਪ੍ਰੋਗਰਾਮ ਹੋਏਗਾ, ਉਹ ਵੀ ਇੱਕ ਵੱਖਰੀ ਚੀਜ਼ ਹੋਏਗੀ। ਤੇ ਮੈਂ ਚਾਹਾਂਗੀ ਕਿ ਆਪਾਂ ਸਾਰੇ ਹੀ ਮਿਲ ਕੇ ਇਸ ਚੀਜ਼ ਦਾ ਆਨੰਦ ਮਾਣੀਏ ਤੇ ਜੋ ਸਾਨੂੰ ਇਹ ਸੁਨੇਹਾ ਕਾਨਫਰੰਸ ਦੇ ਰਹੀ ਹੈ, ਅਸੀਂ ਇਸ ਦਾ ਲਾਭ ਉਠਾਈਏ। ਤੇ ਅੱਜ ਜੇ ਅਸੀਂ ਦੇਖੀਏ ਤਾਂ ਇਹ ਇਸ ਇਲਾਕੇ ਦੀ ਸਭ ਤੋਂ ਪੁਰਾਣੀ, 130 ਸਾਲ ਇਸ ਸੰਸਥਾ ਨੂੰ ਹੋ ਗਏ ਹੈ। 1894 ਦੇ ਵਿੱਚ ਇਹ ਸਕੂਲ ਮਾਤਾ ਰਾਜ ਦੇਈ ਨੇ ਆਪਣੇ ਪੁੱਤਰ ਦੀ ਯਾਦ ਵਿੱਚ ਬਣਵਾਇਆ ਸੀ। ਸੋਢੀ ਗੁਰਬਚਨ ਸਿੰਘ ਉਹਨਾਂ ਦੇ ਪੁੱਤਰ ਦਾ ਨਾਮ ਸੀ ਤੇ ਉਹਨਾਂ ਦੇ ਨਾਮ ਤੇ ਹੀ ਇਹ ਸੰਸਥਾ ਸੋਢੀ ਗੁਰਬਚਨ ਸਿੰਘ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਨਾਮ ਤੇ ਚੱਲ ਰਹੀ ਹੈ ਤੇ ਅੱਜ ਇਸ ਨੂੰ 130 ਸਾਲ ਜਿਹੜੇ ਹੈ ਉਹ ਹੋ ਗਏ ਹੈ। ਔਰ ਸਭ ਤੋਂ ਪਹਿਲਾਂ ਇਹ ਪੁਰਾਣੀ ਬਿਲਡਿੰਗ ਹੁੰਦੀ ਸੀ ਤੇ ਉਸ ਤੋਂ ਬਾਅਦ ਸੰਤ ਬਾਬਾ ਲਾਭ ਸਿੰਘ ਜੀ ਕਾਰ ਸੇਵਾ ਵਾਲਿਆਂ ਨੇ ਸਾਨੂੰ ਇੱਕ ਨਵੀਂ ਵਿੰਗ ਹੈ ਜਿਹੜੀ ਉਹ ਪੂਰੇ ਦਾ ਪੂਰਾ ਕੰਪਲੈਕਸ ਬਣਾ ਕੇ ਦਿੱਤਾ ਤੇ ਉਹਨਾਂ ਦੀ ਹੀ ਬਹੁਤ ਵੱਡੀ ਦੇਣ ਹੈ। ਤੇ ਇਸ ਸਕੂਲ ਦੇ ਜੇ ਅਸੀਂ ਇਤਿਹਾਸ ਦੇਖੀਏ ਤੇ ਸਾਡੇ ਭਾਰਤ ਦੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਜੀ ਵੀ ਇਸ ਸਕੂਲ ਦੇ ਪ੍ਰਧਾਨ ਰਹੇ ਹਨ। ਤੇ ਜੋ ਅੱਜ ਇਸ time NCM, National Commission of Minority ਦੇ ਚੀਫ ਨੇ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ, ਉਹ ਵੀ ਇਸ ਸਕੂਲ ਦੇ ਪ੍ਰਧਾਨ ਰਹੇ ਨੇ। ਤੇ ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਨੇ ਇਸ ਸਕੂਲ ਦੀ ਭਲਾਈ ਦੇ ਲਈ ਆਪਣਾ ਹਿੱਸਾ ਪਾਇਆ ਹੈ। ਤੇ ਸਕੂਲ ਦੇ ਬਹੁਤ ਵਧੀਆ ਗਰਾਊਂਡ ਹੈ। ਚੀਫ ਖਾਲਸਾ ਦੀਵਾਨ ਨੇ 1921 ਦੇ ਵਿੱਚ ਇਸ ਨੂੰ ਆਪਣੇ ਅੰਡਰ ਲਿਆ ਸੀ ਤੇ ਹੁਣ ਪ੍ਰਧਾਨ ਜੀ ਦਾ ਖਾਸ ਮੋਟਿਵ ਹੈ ਕਿ ਅਸੀਂ ਇਸ ਦੇ ਗਰਾਊਂਡਸ ਨੂੰ ਦੇਖਦੇ ਹੋਏ ਕਿ ਇੱਥੇ ਸਪੋਰਟਸ ਹੱਬ ਦੀ ਤਰ੍ਹਾਂ ਇਹ ਸਕੂਲ ਹੈ ਜਿਹੜਾ ਉਹ ਵਿਕਸਿਤ ਹੋਵੇ।